ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਮੇਰੀ ਵੀਡੀਓ ਦਾ। ਜੇਕਰ ਮੇਰੀ ਤੁਸੀਂ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਤੁਸੀਂ ਬਾਜ਼ਾਰ ਵਿੱਚ ਐਂਟਰ ਨਹੀਂ ਕਰਨਾ ਜੀ, ਸਿੱਧਾ ਬੋਹਾ ਰੋਡ ਆਉਣਾ ਤੁਸੀਂ, ਠੀਕ ਹੈ ਜੀ। ਓਵਰ ਬ੍ਰਿਜ ਨੂੰ ਕ੍ਰਾਸ ਕਰਕੇ ਬੋਹਾ ਰੋਡ ਆਉਣਾ, ਬਾਜ਼ਾਰ ਵਿੱਚ ਨਹੀਂ ਐਂਟਰ ਕਰਨਾ। ਜੇ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਆਉਣਾ ਜੀ ਪੁਲ ਦੀ ਕੰਧ ਦੇ ਨਾਲ, ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਬੁਢਲਾਡਾ ਐਂਟਰ ਹੁੰਦੇ ਹੋਏ ਬਾਜ਼ਾਰ ਵਿੱਚ ਨਹੀਂ ਜਾਣਾ ਜੀ। ਜਦੋਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਲੈਫਟ ਸਾਈਡ ਆਉਣਾ ਜੀ, ਸੌਰੀ, ਪੁਲ ਦੀ ਰਾਈਟ ਸਾਈਡ ਆਉਣਾ, ਪੁਲ ਦੀ ਕੰਧ ਦੇ ਨਾਲ ਨਾਲ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਉਸ ਗਲੀ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਜੇਕਰ ਮੇਰੀ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਕਿਸੇ ਸ਼ਾਪ ਨੂੰ ਮਤ ਪੁੱਛੋ ਜੀ। ਤੁਸੀਂ ਕਿਸੇ ਵੀ ਸ਼ਾਪ ਤੋਂ ਨਾ ਪੁੱਛੋ ਵੀ ਸਾਡਾ ਐਡਰੈਸ ਕੀ ਹੈ, ਕੋਈ ਤੁਹਾਨੂੰ ਨਹੀਂ ਦੱਸੇਗਾ। ਸਾਨੂੰ ਡਾਇਰੈਕਟ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਹਾਂ ਸੂਟ ਬੁਟੀਕ ਵਰਕ ਦੇ, ਕਾਟਨ ਦੇ। ਅੱਜ ਸਾਰੇ ਸੂਟ ਰਹਿਣੇ ਆ ਜੀ ਕਾਟਨ ਦੇ ਵਿੱਚ ਤੇ ਕਾਟਨ ਦੇ ਸੂਟਾਂ ਦੇ ਸੇਲ ਵੀ ਰਹਿਣੀ ਹੈ। ਫਸਟ ਸੂਟ ਚੈੱਕ ਕਰੋ ਜੀ, ਕਾਫੀ ਫੇਮਸ ਡਿਜ਼ਾਈਨ ਦੇ ਵਿੱਚ ਰਹਿਣ ਵਾਲਾ ਇਹ ਵਾਲਾ ਸੂਟ, ਬਹੁਤ ਹੀ ਸੋਹਣਾ ਜਿਹਾ ਕਲਰ ਵੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਜੀ ਇਹਦਾ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਨੀਚੇ ਘੇਰਾ ਵਰਕ ਹੋਇਆ, ਠੀਕ ਹੈ ਜੀ। ਤੇ ਇਹ ਬਣੀਆਂ ਸਲੀਵਸ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 750, 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਕਾਟਨ ਦੇ ਵਿੱਚ ਜੀ, ਠੀਕ ਹੈ ਜੀ। ਕਾਟਨ ਸਟੱਫ ਦੇ ਵਿੱਚ 750 ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ। ਅੱਜ ਰਹੂਗੀ ਕਾਟਨ ਦੇ ਸੂਟਾਂ ਤੇ ਸੇਲ। ਅਗਲਾ ਕਲਰ ਚੈੱਕ ਕਰੋ ਜੀ, ਪੀਚ ਕਲਰ ਆਊਗਾ। ਲਓ ਜੀ, ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਜੀ, ਕਾਟਨ ਸਟੱਫ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਤੇ ਰੈਡੀ ਹੈ ਜੀ ਇਹ। ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ, ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਜੀ। ਚੈੱਕ ਕਰੋ, ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 750, 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਕਾਟਨ ਦਾ। ਅਗਲਾ ਕਲਰ ਆਊਗਾ ਜੀ ਬਲੈਕ। ਲਓ ਜੀ, ਇਹ ਵਾਲਾ ਬਲੈਕ ਕਲਰ ਆਉਣਾ। ਸ਼ਿਪਿੰਗ ਐਕਸਟਰਾ ਰਹਿਣ ਵਾਲੀ ਹੈ ਜੀ, ਸ਼ਿਪਿੰਗ ਰਹੂਗੀ ਜੀ ਐਕਸਟਰਾ। ਚੈੱਕ ਕਰੋ ਜੀ, ਬਲੈਕ ਦੇ ਵਿੱਚ ਆਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਬਲੈਕ, ਠੀਕ ਹੈ ਜੀ। ਬਲੈਕ ਕਲਰ ਦੇ ਵਿੱਚ ਆਊਗਾ, ਥੋੜਾ ਜਿਹਾ ਸਟੱਫ ਦਾ ਫਰਕ ਹੈ ਜੀ, ਬਿਲਕੁਲ ਬੈਸਟ ਕੁਆਲਿਟੀ ਦਾ ਸਟੱਫ ਹੈ ਇਹ ਵਾਲਾ ਬਲੈਕ ਕਲਰ ਦਾ। ਤੇ ਇਹ ਵਾਲੀ ਰਹੂਗੀ ਜਿਹਦੀਆਂ ਸਲੀਵਸ ਪੂਰੀਆਂ ਫੁੱਲ ਹੈਵੀ ਸਲੀਵਸ ਆ ਜੀ। ਇਹਦੀ ਪ੍ਰਾਈਸ ਰਹੂਗੀ ਜੀ 800 ਰੁਪਏ, ਕਿਉਂਕਿ ਇਹ ਥੋੜਾ ਜਿਹਾ ਸਟੱਫ ਦੀ ਕੁਆਲਿਟੀ ਦਾ ਫਰਕ ਹੈ। 800 ਰੁਪਏ ਦੀ ਪ੍ਰਾਈਸ ਰਹਿਣੀ ਹੈ ਬਲੈਕ ਵਾਲੇ ਸੂਟ ਦੀ, ਠੀਕ ਹੈ ਜੀ।
ਬਿਲਕੁਲ ਕਾਟਨ ਸਟੱਫ ਹੈ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣੇ ਆ ਸੂਟ ਤੇ ਵਿਦਆਊਟ ਲਾਈਨਿੰਗ ਹੀ ਤੁਹਾਡੇ ਸੂਟ ਬਣਨੇ ਆ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਇਹ ਆਊਗਾ ਜੀ ਪਾਊਡਰ ਬਲੂ ਕਲਰ ਦੇ ਵਿੱਚ ਆਊਗਾ। ਲਓ ਜੀ, ਪਾਊਡਰ ਬਲੂ ਕਲਰ ਦੇ ਵਿੱਚ ਆਊਗਾ। ਕਲਰ ਬਹੁਤ ਹੀ ਪਿਆਰਾ ਜਿਹਾ ਰਹੂਗਾ, ਬਿਲਕੁਲ ਕਾਟਨ ਸਟੱਫ ਹੈ ਜੀ ਇਹ। ਲਓ ਜੀ, ਚੈੱਕ ਕਰੋ ਜੀ, ਕਾਟਨ ਸਟੱਫ ਰਹੂਗਾ ਜੀ। ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਲੂ ਜਿਹੇ ਕਲਰ ਦਾ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਦੁਪੱਟਾ ਤੇ ਇਹਦੀਆਂ ਫੁੱਲ ਹੈਵੀ ਸਲੀਵਸ ਰੈਡੀ ਹੈ। ਲਓ ਜੀ, ਚੈੱਕ ਕਰੋ ਜੀ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ ਇਹ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਤਾਂ ਇਹਦੀ ਪ੍ਰਾਈਸ ਵੀ ਰਹਿਣੀ ਹੈ ਜੀ ਸਿਰਫ 800 ਰੁਪਏ, ਕਿਉਂਕਿ ਸਟੱਫ ਬੈਸਟ ਕੁਆਲਿਟੀ ਦਾ ਜੀ ਇਹ। ਇਹਦੀ ਪ੍ਰਾਈਸ 800 ਰੁਪਏ ਰਹਿਣ ਵਾਲੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਇਹ ਵੀ ਸੈਲਫ ਦੇ ਵਿੱਚ ਰਹਿਣਾ ਸਟੱਫ, ਥੋੜਾ ਜਿਹਾ ਕਾਟਨ ਸਟੱਫ ਹੈ ਤੇ ਸੈਲਫ ਦੇ ਵਿੱਚ ਰਹੂਗਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸਟੱਫ ਰਹੂਗਾ। ਚੈੱਕ ਕਰੋ, ਨਜ਼ਦੀਕ ਤੋਂ ਤੁਹਾਨੂੰ ਸਟੱਫ ਦਿਖਾ ਦਈਏ। ਸੈਲਫ ਦੇ ਵਿੱਚ ਰਹਿਣ ਵਾਲਾ ਟੈਬੀ ਲਾਈਨਿੰਗ ਦਾ ਸਟੱਫ ਹੈ, ਸੈਲਫ ਦੇ ਵਿੱਚ ਰਹਿਣਾ ਜੀ, ਵਿਦਆਊਟ ਲਾਈਨਿੰਗ ਬਣਨਾ ਸੂਟ। ਕਲਰ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ, ਮਾਊਸ ਜਿਹਾ ਕਲਰ ਆਉਣਾ, ਮਾਊਸ, ਸੌਰੀ ਮਾਊਸ ਨਹੀਂ ਹੈਗਾ, ਕੈਮਲ ਕਲਰ ਜਿਹਾ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ। ਲਓ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ, ਇਹ ਸਲੀਵਸ ਰਹਿਣਗੀਆਂ। ਪ੍ਰਾਈਸ ਇਹਦੀ ਵੀ 800 ਰੁਪਏ ਰਹਿਣੀ ਹੈ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਸੂਟ ਅੱਜ ਦੇ ਕਾਟਨ ਦੇ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਆਊਗੀ ਸ਼ਰਟ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਘੇਰਾ ਇਹਦਾ ਤੇ ਇਹ ਨਾਲ ਤੁਹਾਨੂੰ ਮਿਲੂਗੀ ਆਫ ਵਾਈਟ ਕਾਟਨ the bottom. Off white bottom ਦੇ ਨਾਲ ਹੈ ਜੀ ਇਹ, ਠੀਕ ਹੈ ਜੀ। ਆਫ ਵਾਈਟ ਕਾਟਨ the bottom ਮਿਲਣੀ ਹੈ। ਇਹਦੀਆਂ ਸਲੀਵਸ ਵੀ, ਸਲੀਵਸ ਦਾ ਵਰਕ ਵੀ ਮਿਲੂਗਾ, ਇਹ ਸਲੀਵਸ ਦਾ ਵਰਕ ਹੈ। ਬਹੁਤ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਦੇ ਰਹੇ ਤੁਹਾਨੂੰ ਸਿਰਫ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪਿਓਰ ਕਾਟਨ ਤੇ ਰੈਡੀ ਹੈ ਜੀ। ਲਓ ਜੀ, ਪਿਓਰ ਕਾਟਨ ਤੇ ਰੈਡੀ ਹੈ। ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ ਤੇ ਇਹ ਵਾਲੀਆਂ ਬਣੀਆਂ ਹੋਈਆਂ ਇਹਦੀਆਂ ਸਲੀਵਸ, ਇਹ ਸਲੀਵਸ ਬਣੀਆਂ ਹੋਈਆਂ, ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਇਹਦੀ 600 ਰੁਪਏ। ਇਹ ਵਾਲੇ ਸੂਟ ਦੀ ਪ੍ਰਾਈਸ 600 ਰਹਿਣੀ ਹੈ ਜੀ।
ਪ੍ਰਾਈਸ ਰਹਿਣੀ ਹੈ 600 ਰੁਪਏ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਸਤਾ ਕਲਰ ਦੇ ਵਿੱਚ ਆਊਗਾ, ਕਾਟਨ ਸਟਾਫ ਹੈ। ਕਾਫੀ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਥੋੜਾ ਲਾਈਟ ਕਲਰ ਲੈ ਕੇ ਆਓ, ਘੇਰਾ ਵਰਕ ਲੈ ਕੇ ਆਓ, ਹਨਾ, ਸਿੰਪਲ ਸੋਬਰ ਜਿਹੇ ਸੂਟ ਵੀ ਲੈ ਕੇ ਆਓ। ਤਾਂ ਅਸੀਂ ਇਹ ਸਿੰਪਲ ਸੋਬਰ ਦਾ ਸੂਟ ਵੀ ਲੈ ਕੇ ਆਏ, ਕਾਟਨ ਸਟਾਫ ਰਹੂਗਾ, ਬੜਾ ਸੋਹਣਾ ਜਿਹਾ ਘੇਰਾ ਬਣਿਆ ਹੋਇਆ। ਚੈੱਕ ਕਰੋ ਜੀ, ਘੇਰੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸਲੀਵਸ ਦਾ ਵਰਕ ਵੀ ਮਿਲੂਗਾ ਤੁਹਾਨੂੰ। ਦੇਖੋ ਜੀ, ਇਹ ਸਲੀਵਸ ਦਾ ਵਰਕ ਰਹੂਗਾ, ਪਿਸਤਾ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਸਲੀਵਸ ਦਾ ਵਰਕ ਹੈ। ਇਹ ਪਿਸਤਾ ਕਲਰ ਆਊਗਾ ਜੀ, ਇਹ ਘੇਰੇ ਦਾ ਵਰਕ ਹੈ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 600 ਰੁਪਏ। 600 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਠੀਕ ਹੈ ਜੀ, ਇਹ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੀ ਆ। ਇਹ ਪਿਸਤਾ ਕਲਰ ਸੀ। ਦੇਖੋ ਜੀ, ਇਹ ਆਊਗਾ ਥੋੜਾ ਜਿਹਾ ਮਾਊਸ ਜਿਹੇ ਕਲਰ ਵਿੱਚ ਆਣਾ। ਇਹ ਵਾਲਾ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ, ਇੰਗਲਿਸ਼ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਲਓ ਜੀ, ਚੈੱਕ ਕਰੋ ਜੀ, ਪ੍ਰਾਈਸ 600 ਰੁਪਏ ਰਹਿਣੀ ਹੈ ਜੀ। ਇਹ ਥੋੜਾ ਜਿਹਾ ਇਸ ਤੋਂ ਲਾਈਟ ਕਲਰ ਹੈ। ਲਓ, ਇੱਕ ਇਹ ਵਾਲਾ ਕਲਰ ਮਿਲੂਗਾ ਜੀ ਤੁਹਾਨੂੰ। ਚੈੱਕ ਕਰੋ, ਪ੍ਰਾਈਸ ਸਿਰਫ 600, ਪਿਓਰ ਕਾਟਨ ਦੇ ਵਿੱਚ ਮਿਲੂਗਾ ਜੀ, ਪਿਓਰ ਕਾਟਨ ਦੇ ਵਿੱਚ ਰਹੂਗਾ, ਪ੍ਰਾਈਸ ਰਹਿਣੀ ਹੈ 600 ਰੁਪਏ। ਠੀਕ ਹੈ ਜੀ, ਅਗਲੇ ਸੂਟ ਚੈੱਕ ਕਰੋ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ, ਲੈਮਨ ਕਲਰ ਦੇ ਵਿੱਚ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਪੂਰਾ ਫੁੱਲ ਹੈਵੀ ਸੂਟ ਬਣਿਆ ਹੋਇਆ। ਲਓ ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ 'ਚ ਰਹਿਣਾ, ਲੈਮਨ ਕਲਰ ਦੇ ਵਿੱਚ ਆਊਗਾ, ਪੂਰਾ ਫੁੱਲ ਹੈਵੀ ਸੂਟ ਹੈ। ਦੋ ਪੈਨਲਸ ਜਾ ਰਹੇ ਆ। ਠੀਕ ਹੈ ਜੀ, ਪੈਨਲ ਵਰਕ ਹੈ, ਬਹੁਤ ਹੀ ਪਿਆਰਾ ਜਿਹਾ, ਉੱਪਰ ਵੀ ਨੈਕ ਵੀ ਬਣਿਆ ਹੋਇਆ। ਚੈੱਕ ਕਰੋ ਜੀ, ਵੀ ਨੈਕ ਬਣਿਆ ਹੋਇਆ, ਪੈਨਲ ਵਰਕ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਵਰਕ ਹੋਇਆ ਜੀ ਇਹਦਾ। ਤੇ ਇਹ ਵਾਲੀਆਂ ਰਹਿਣੀਆਂ ਦੇਖੋ ਪੂਰੀਆਂ ਫੁੱਲ ਹੈਵੀ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਹੈ ਜੀ। 650 ਦੀ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ, 650 ਪ੍ਰਾਈਸ ਰਹਿਣੀ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡੇਲੀ ਵੇਅਰ ਦੇ ਲਈ ਬਹੁਤ ਸੋਹਣਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣਾ ਸੂਟ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਲਵੰਡਰ ਕਲਰ ਦੇ ਵਿੱਚ ਆਊਗਾ ਜੀ, ਸਿੰਦੀ ਵਰਕ ਹੈ, ਲਵੰਡਰ ਕਲਰ ਦੇ ਵਿੱਚ ਸਿੰਦੀ ਵਰਕ ਹੈ। ਪ੍ਰਾਈਸ ਰਹਿਣਾ 650, 650 ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲਾ ਸੂਟ। ਲਓ ਜੀ, ਬਲੈਕ ਕਲਰ ਚੈੱਕ ਕਰੋ ਜੀ, ਇਹ ਵੀ ਸਟੱਫ ਦਾ ਥੋੜਾ ਜਿਹਾ ਫਰਕ ਹੈ ਜੀ। ਬਲੈਕ ਕਲਰ ਚੈੱਕ ਕਰੋ, ਇਹਦੀ ਪ੍ਰਾਈਸ ਰਹਿਣੀ ਹੈ 700 ਰੁਪਏ। ਇਹ 700 ਰੁਪਏ ਦੀ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ। ਵਰਕ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਫਿਨਿਸ਼ਿੰਗ ਹੈ। ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, 700 ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਸੀ 650, ਬਲੈਕ ਵਾਲੇ ਦੀ 750 ਪ੍ਰਾਈਸ ਰਹਿਣੀ ਹੈ, ਸੌਰੀ 700 ਤੇ ਉਹਦੀ 650। ਠੀਕ ਹੈ ਜੀ, ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਸਤਾ ਕਲਰ। ਲਓ ਜੀ, ਇਹ ਪਿਸਤਾ ਕਲਰ ਆਊਗਾ ਜੀ, ਬਹੁਤ ਹੀ ਪਿਆਰਾ ਜਿਹਾ ਲਾਈਟ ਜਿਹਾ ਕਲਰ ਆਊਗਾ ਜੀ। ਪਿਓਰ ਕਾਟਨ ਸਟਾਫ ਹੈ, ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲਣਾ। ਲਓ ਜੀ, ਇਹ ਵਾਲਾ ਰਹੂਗਾ ਜੀ ਸਲੀਵਸ ਦਾ ਵਰਕ, ਸਲੀਵਸ ਦਾ ਵਰਕ ਵੀ ਮਿਲੂਗਾ ਜੀ। ਪ੍ਰਾਈਸ ਰਹਿਣੀ ਹੈ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇੱਕ ਇਹਦੇ ਵਿੱਚ ਕਲਰ ਆਊਗਾ, ਲਓ ਜੀ, ਇਹ ਆਊਗਾ ਜੀ ਟੈਬੀ ਕਾਟਨ ਦੇ ਵਿੱਚ, ਬਹੁਤ ਸੋਹਣਾ ਸਟਾਫ ਰਹੂਗਾ ਜੀ ਟੈਬੀ ਕਾਟਨ ਦੇ ਵਿੱਚ। ਪ੍ਰਾਈਸ ਇਹਦੀ ਰਹਿਣੀ ਹੈ ਜੀ 750 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ, ਟੈਬੀ ਕਾਟਨ ਦੇ ਵਿੱਚ ਆਣਾ। ਠੀਕ ਹੈ ਜੀ, ਚੈੱਕ ਕਰੀ ਚੱਲੋ, 700 ਰੁਪਏ ਦੀ ਪ੍ਰਾਈਸ ਹੈ। ਇਹ ਵਾਲਾ ਦੇਖੋ ਜੀ, ਮਾਊਸ ਕਲਰ ਦੇ ਵਿੱਚ ਆਊਗਾ, ਇਹਦੀ ਪ੍ਰਾਈਸ ਵੀ 700 ਰਹਿਣੀ ਹੈ ਜੀ। ਲਓ ਜੀ, ਇਹਦੀ ਪ੍ਰਾਈਸ ਵੀ 700 ਰਹਿਣੀ ਹੈ ਜੀ। ਮਾਊਸ ਕਲਰ ਦੇ ਵਿੱਚ ਆਣਾ, ਸਟਾਫ ਦਾ ਫਰਕ ਹੈ ਜੀ, ਸਟਾਫ ਦੀ ਕੁਆਲਿਟੀ ਵਧੀਆ ਵਾਲੀ ਹੈ। ਲਓ ਜੀ, ਇਹਦੀ ਪ੍ਰਾਈਸ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਸੋਹਣਾ ਜਿਹਾ ਸੂਟ ਹੈ, ਕਲਰ ਚੈੱਕ ਕਰੋ, ਸਿੰਧੀ ਵਰਕ ਹੈ ਜੀ। ਪ੍ਰਾਈਸ ਰਹਿਣੀ ਇਹਦੀ 650। ਠੀਕ ਹੈ ਜੀ, 650 ਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਖਾਦੀ ਦੇ ਵਿੱਚ ਰਹੂਗਾ ਜੀ। ਇਹ ਖਾਦੀ ਦੇ ਵਿੱਚ ਰਹਿਣਾ। ਸਟਾਫ ਦੇਖੋ, ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਖਾਦੀ ਸਟਾਫ ਹੈ ਜੀ ਇਹ। ਪ੍ਰਾਈਸ ਜਿਹੜੀ ਰਹਿਣੀ ਹੈ ਜੀ ਇਹਦੀ 700 ਰੁਪਏ ਰਹਿਣੀ ਹੈ ਜੀ। 700 ਦੇ ਵਿੱਚ ਤੁਸੀਂ ਇਹਦਾ ਸੂਟ ਲੈ ਸਕਦੇ ਹੋ ਖਾਦੀ ਵਾਲਾ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਜਿਹੜੀ ਬੂਟੀ ਆਉਣੀ ਆ ਪੈਰਟ ਕਲਰ ਦੀ ਆਣੀ ਆ ਹਲਕੀ ਜੀ। ਇਹਦੀ ਪ੍ਰਾਈਸ ਵੀ 700 ਰਹਿਣੀ ਹੈ ਜੀ। ਇਹ ਵੀ ਸੈਲਫ ਦੇ ਵਿੱਚ ਬਣਿਆ ਹੋਇਆ ਸਟਾਫ ਹੈ, ਸੈਲਫ ਦੇ ਵਿੱਚ ਹੈ ਜੀ। 750, ਸੌਰੀ, 700 ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹਦੀ ਪ੍ਰਾਈਸ ਵੀ 700 ਰਹਿਣੀ ਹੈ ਜੀ। ਲਓ ਜੀ, 700 ਰੁਪਏ ਦੀ ਪ੍ਰਾਈਸ ਰਹਿਣੀ ਹੈ। ਕਲਰ ਚੈੱਕ ਕਰੀ ਚੱਲੋ। ਠੀਕ ਹੈ ਜੀ, ਇਹਦੀ ਪ੍ਰਾਈਸ ਚੈੱਕ ਕਰੋ, ਇਹ ਵੀ ਸੈਲਫ ਦੇ ਵਿੱਚ ਹੈ, ਕੁਆਲਿਟੀ ਦਾ ਫਰਕ ਹੈ ਜੀ ਸਟਾਫ ਦੀ ਜੀ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹੂਗਾ ਜੀ ਇਹ। ਤੇ ਸਲੀਵਸ ਦਾ ਵਰਕ ਤੁਹਾਨੂੰ ਸਾਰਿਆਂ ਦਾ ਮਿਲੂਗਾ ਜੀ, ਸਲੀਵਸ ਦਾ ਵਰਕ ਤੁਹਾਨੂੰ ਸਾਰਿਆਂ ਦਾ ਉੱਪਰ ਮਿਲਣ ਵਾਲਾ ਇਹ ਸਲੀਵਸ ਦਾ ਵਰਕ ਹੈ। ਸੈਲਫ ਦੇ ਵਿੱਚ ਸਟਾਫ ਰਹਿਣਾ, ਟੈਬੀ ਦੀ ਲਾਈਨਾਂ ਬਣੀਆਂ ਹੋਈਆਂ ਇਹਦੇ ਵਿੱਚ। ਪ੍ਰਾਈਸ ਰਹਿਣੀ ਇਹਦੀ 700 ਰੁਪਏ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ।
ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਰਹਿਣਾ। ਸਟੱਫ ਬਹੁਤ ਹੀ ਬੈਸਟ ਕੁਆਲਿਟੀ ਦਾ ਜੀ। ਪ੍ਰਾਈਸ ਰਹਿਣੀ ਹੈ 700 ਰੁਪਏ। ਠੀਕ ਹੈ ਜੀ, 700 ਰੁਪਏ ਦੀ ਪ੍ਰਾਈਸ ਰਹਿਣੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹਦੀ ਪ੍ਰਾਈਸ ਰਹਿਣੀ ਹੈ 600 ਰੁਪਏ। ਇਹਦੀ ਕਾਫੀ ਡਿਮਾਂਡ ਸੀ ਆਹ ਵਾਲੇ ਸੂਟ ਦੀ ਵੀ। ਲਓ ਜੀ, ਪ੍ਰਾਈਸ ਰਹਿਣੀ ਹੈ ਇਹਦੀ 600 ਰੁਪਏ। ਇਹ 600 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਸਲੀਵਸ ਦਾ ਵਰਕ ਵੀ ਮਿਲੂਗਾ ਤੁਹਾਨੂੰ ਇਹਦਾ। ਇਹ ਸਲੀਵਸ ਦਾ ਵਰਕ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਸੈਲਫ ਦੇ ਵਿੱਚ ਸਟੱਫ ਹੈ। ਇਹ ਸੈਲਫ ਦੇ ਵਿੱਚ ਆਊਗਾ ਤੇ ਇਹਦੀ ਪ੍ਰਾਈਸ 700 ਰਹਿਣੀ ਹੈ ਜੀ। ਠੀਕ ਹੈ ਜੀ, ਇਹ ਸੈਲਫ ਦੇ ਵਿੱਚ ਆਉਣਾ, ਸਟੱਫ ਬਹੁਤ ਫਾਈਨ ਰਹਿਣ ਵਾਲਾ, ਪ੍ਰਾਈਸ ਰਹੂਗੀ ਇਹਦੀ 700 ਰੁਪਏ। ਠੀਕ ਹੈ ਜੀ, ਇਹ ਵਾਲੀਆਂ ਦੀਆਂ ਸਲੀਵਸ ਰਹਿਣਗੀਆਂ। ਲਓ ਜੀ, ਇਹ ਸਲੀਵ ਚੈੱਕ ਕਰੋ, ਇਹ ਸਲੀਵਸ ਰਹਿਣਗੀਆਂ ਜੀ। 700 ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਲਓ ਜੀ, ਚੈੱਕ ਕਰੋ ਜੀ ਘੇਰਾ, ਇਹਦਾ ਘੇਰਾ ਬਣਿਆ ਹੋਇਆ। ਇਹ ਸਾਈਡ ਤੇ ਫਲਾਵਰ ਆਉਣੇ ਆ ਜੀ। ਠੀਕ ਹੈ ਜੀ, ਸਾਈਡ ਤੇ ਫਲਾਵਰ ਆਉਣੇ ਆ। ਬਹੁਤ ਪਿਆਰਾ ਜਿਹਾ ਸੂਟ ਹੈ ਜੀ। ਇਹ ਚੈੱਕ ਕਰੋ ਜੀ, ਨੈਕ ਗੋਲ ਵਰਕ ਆਣਾ, ਸੌਰੀ, ਇਹ ਬੈਕ ਨੈਕ ਆਣੀ ਹੈ ਜੀ। ਠੀਕ ਹੈ ਜੀ, ਇਹ ਬੈਕ ਨੈਕ ਤੇ ਫਲਾਵਰ ਆਣਾ, ਇਹ ਬੈਕ ਨੈਕ ਤੇ ਆਊਗਾ ਜੀ। ਇਹ ਨੀਚੇ ਆਣਾ ਤੁਹਾਡੇ ਚਾਕਾਂ ਦੇ ਕੋਲੇ ਵਰਕ ਆਣਾ, ਨੀਚੇ ਘੇਰੇ ਦਾ ਵਰਕ ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਰਹਿਣਾ, ਪੂਰਾ ਫੁੱਲ ਹੈਵੀ। ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ 750। ਠੀਕ ਹੈ ਜੀ, ਇਹ ਆਊਗਾ ਜੀ, ਇਹ ਬਾਹਾਂ ਦਾ ਵਰਕ ਆਊਗਾ ਜੀ, ਸਲੀਵਸ ਦਾ ਵਰਕ ਇਹ ਵਾਲਾ, ਤੇ ਇਹ ਬਾਟਮ ਦਾ ਵਰਕ ਹੈ। ਲਓ ਜੀ, ਇਹ ਬਾਟਮ ਦਾ ਵਰਕ ਮਿਲ ਰਿਹਾ, ਬਾਟਮ ਦਾ, ਸਲੀਵਸ ਦਾ। ਦੇਖੋ ਜੀ, ਆਹ ਪੂਰੇ ਚਾਕਾਂ ਕੋਲ ਵੀ ਤੁਹਾਨੂੰ ਵਰਕ ਮਿਲ ਰਿਹਾ, ਨੀਚੇ ਘੇਰੇ ਦਾ ਵਰਕ ਵੀ ਮਿਲ ਰਿਹਾ ਤੇ ਬੈਕ ਨੈਕ ਵੀ ਮਿਲ ਰਿਹਾ ਜੀ। ਪ੍ਰਾਈਸ ਸਿਰਫ ਰਹਿਣੀ ਹੈ 750। 750 ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਗ੍ਰੇ ਕਲਰ ਦੇ ਵਿੱਚ ਆਣਾ, ਬਹੁਤ ਹੀ ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ ਇਹਦਾ। ਘੇਰਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਨੈਕ ਬਣਿਆ ਹੋਇਆ। ਠੀਕ ਹੈ ਜੀ, ਤੇ ਇਹਦੀਆਂ ਸਲੀਵਸ ਵੀ ਤੁਹਾਨੂੰ ਚੈੱਕ ਕਰਵਾ ਦੇਣੀ ਹੈ। ਦੇਖੋ ਜੀ, ਇਹ ਬਣੀ ਹੋਈ ਹੈ ਨੈਕ, ਪੂਰੀ ਫੁੱਲ ਹੈਵੀ ਨੈਕ ਬਣੀ ਹੋਈ ਹੈ, ਕਾਟਨ ਸਟੱਫ ਰਹਿਣਾ ਜੀ ਇਹਦਾ। ਇਹ ਸਲੀਵਸ ਰਹਿਣਗੀਆਂ ਜੀ। ਠੀਕ ਹੈ ਜੀ, ਪ੍ਰਾਈਸ ਜਿਹੜੀ ਰਹਿਣੀ ਹੈ ਜੀ 700 ਰੁਪਏ ਰਹਿਣੀ ਹੈ ਜੀ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਅਗਲੇ ਸੂਟ ਚੈੱਕ ਕਰੋ ਜੀ।
ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਦੋ ਪੈਨਲ ਵਰਕ ਬਣੇ ਹੋਏ ਆ। ਨੀਚੇ ਘੇਰਾ ਚੈੱਕ ਕਰੋ ਜੀ ਇਹਦਾ, ਬਹੁਤ ਹੀ ਪਿਆਰਾ ਜਿਹਾ ਘੇਰਾ ਹੈ। ਇਹ ਪੈਨਲ ਵਰਕ ਹੈ ਜੀ ਇਹਦਾ, ਠੀਕ ਹੈ ਜੀ, ਪੈਨਲ ਵਰਕ ਹੈ। ਇਹ ਸਲੀਵਸ ਵਰਕ ਹੈ ਜੀ, ਇਹ ਸਲੀਵਸ ਵਰਕ ਹੈ, ਪੂਰੀ ਫਿਨਿਸ਼ਿੰਗ ਨਾਲ ਵਰਕ ਹੋਇਆ। ਪ੍ਰਾਈਸ ਰਹਿਣੀ ਇਹਦੀ 650। 650 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਇਹਦਾ ਨੈਕ ਵੀ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਚੈੱਕ ਕਰੋ ਜੀ, ਇਹਦਾ ਨੈਕ ਬਣਿਆ ਹੋਇਆ, ਨੀਚੇ ਘੇਰਾ ਬਣਿਆ ਹੋਇਆ, ਬਹੁਤ ਪਿਆਰਾ ਵਰਕ ਹੋਇਆ ਜੀ ਇਹਦਾ। ਕਾਟਨ ਸਟੱਫ ਰਹੂਗਾ ਜੀ ਇਹ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਹੋਇਆ। ਪ੍ਰਾਈਸ ਰਹਿਣੀ ਹੈ ਜੀ ਇਹਦੀ 750। ਇਹ ਤੁਹਾਨੂੰ 750 ਦੇ ਵਿੱਚ ਮਿਲੂਗਾ ਜੀ। ਠੀਕ ਹੈ ਜੀ, ਇਹਦਾ ਨੈਕ ਬਣਿਆ ਹੋਇਆ, 750 ਦੇ ਵਿੱਚ ਮਿਲਣਾ ਤੁਹਾਨੂੰ ਇਹ ਵਾਲਾ ਸੂਟ। ਲਓ ਜੀ, ਇਹ 'ਚ ਕਲਰ ਚੈੱਕ ਕਰਵਾ ਦਾਂ ਜੀ। ਇਹ ਵੀ ਤੁਹਾਨੂੰ 750 ਚ ਮਿਲੂਗਾ ਜੀ। ਬਲੂ ਜਿਹੇ ਕਲਰ 'ਚ ਆਉਣਾ, ਸਕਾਈ ਬਲੂ ਕਲਰ 'ਚ ਆਊਗਾ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਲਓ ਜੀ, 750 ਰੁਪਏ ਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, ਪੂਰਾ ਫੁੱਲ ਹੈਵੀ ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਇਹ ਸਲੀਵਸ ਦਾ ਵਰਕ ਹੈ ਜੀ। 750 ਇਹਦੀ ਪ੍ਰਾਈਸ ਰਹਿਣੀ ਹੈ। ਠੀਕ ਹੈ ਜੀ, ਇਸ ਤੋਂ ਅਗਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹਦੀ ਪ੍ਰਾਈਸ ਵੀ 750 ਰਹਿਣੀ ਹੈ ਜੀ। ਇਹ ਵਾਲਾ ਕਲਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਚੈੱਕ ਕਰੋ ਜੀ, ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ। ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ, ਪ੍ਰਾਈਸ ਰਹਿਣੀ ਹੈ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ ਜੀ, ਇੱਕ ਕਲਰ ਆਊਗਾ ਜੀ ਇਹਦੇ ਵਿੱਚ ਪਾਊਡਰ ਬਲੂ ਕਲਰ 'ਚ। ਇਹ ਵਾਲਾ ਕਲਰ ਚੈੱਕ ਕਰੋ ਜੀ, ਪਾਊਡਰ ਬਲੂ ਕਲਰ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ। ਠੀਕ ਹੈ ਜੀ, ਨੈਕ ਵਰਕ, ਘੇਰਾ ਵਰਕ, ਸਲੀਵਸ ਵਰਕ ਵੀ ਮਿਲੂਗਾ ਤੁਹਾਨੂੰ। ਪ੍ਰਾਈਸ ਰਹਿਣੀ ਇਹਦੀ ਵੀ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਅੱਜ ਸਾਡੇ ਕੋਲੋਂ। ਇਹ ਵਾਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵਾਲੀ ਜਿਹੜੀ ਲਾਈਨ ਆਉਣੀ ਹੈ ਨੀਚੇ ਚੈਸਟ ਤੇ ਆਊਗੀ ਜੀ, ਕਮਰ ਤੇ ਆਊਗੀ ਜੀ ਇਹ ਵਾਲੀ। ਠੀਕ ਹੈ ਜੀ, ਨੀਚੇ ਦੋ ਪੈਨਲ ਜਾਣਗੇ। ਇਹ ਵਾਲਾ ਵਰਕ ਉੱਪਰ ਨੈਕ ਤੇ ਆਊਗਾ ਜੀ, ਇਹ ਨੈਕ ਤੇ ਆਊਗਾ, ਨੀਚੇ ਦੋ ਪੈਨਲ ਜਾਣਗੇ। ਇਹ ਚੈਸਟ ਯਾਨੀ ਕਮਰ ਤੇ ਆਣੀ ਆ ਜੀ। ਠੀਕ ਹੈ ਜੀ, ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਇਹਦੀਆਂ। ਠੀਕ ਹੈ ਜੀ, ਹਲਕਾ ਫੁਲਕਾ ਜਿਹਾ ਲਾਈਟ weight ਦਾ ਵਰਕ ਹੈ। ਪ੍ਰਾਈਸ ਇਹਦੀ 600 ਰੁਪਏ ਰਹੂਗੀ ਜੀ। ਇਹ ਵਾਲਾ ਸੂਟ ਤੁਸੀਂ 600 ਦੇ ਵਿੱਚ ਲੈ ਸਕਦੇ ਹੋ। ਸਿੰਪਲ ਸੋਬਰ ਜਿਹਾ ਤੇ ਵਰਕ ਹੋਇਆ।
ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ ਜੀ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।